ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, POSU-NAMA ਚੈਨਲ ਇਸ ਸਮੇਂ AMBADKar ਊਰਜਾ ਭਵਨ ਵਿਖੇ ਖੜਾ ਹੈ ਔਰ ਦੱਸ ਦਈਏ ਕਿ ਚਾਰ ਮੰਜ਼ਲੀ ਜਿਹੜਾ AMBADKar ਊਰਜਾ ਭਵਨ ਬਣਿਆ ਹੈ ਔਰ ਇਸ ਨੂੰ ਬਣਾਉਣ ਦੇ ਵਿੱਚ ਕਿੰਨੀ ਸ਼ਿੱਦਤ, ਕਿੰਨੀ ਮਿਹਨਤ ਔਰ ਸਮਾਜ ਦਾ ਕਿੰਨਾ ਪੈਸਾ, ਜੇਕਰ ਕਹੀਏ ਕਿ ਕਰੋੜਾਂ ਰੁਪਈਆ ਇਸ ਅਹ, ਮਤਲਬ AMBADKar ਊਰਜਾ ਭਵਨ ਤੇ ਲੱਗਾ ਹੋਇਆ ਹੈ, ਉਹ ਸਾਰੇ ਦਾ ਸਾਰਾ ਸਮਾਜ ਦਾ ਹੈ। ਔਰ ਸਮਾਜ ਦੇ ਬਹੁਤ ਸਾਰੇ ਜਾਣੇ ਮਾਣੇ ਨਾਮ ਜਿਹੜੇ ਨੇ ਉਹ ਇਸ ਭਵਨ ਨੂੰ ਵੇਖਦੇ ਨੇ ਤਾਂ ਸੱਚਮੁੱਚ ਤਾਰੀਫ ਕਰਦੇ ਨੇ ਕਿ ਸਾਡੇ ਸਮਾਜ ਦਾ ਇੱਕ ਅਜਿਹਾ ਤਖਤ ਉਸਾਰਿਆ ਹੋਇਆ ਹੈ ਜਿੱਥੇ ਬੈਠ ਕੇ ਆਪਾਂ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਨੂੰ ਡਿਸਕਸ ਕਰ ਸਕਦੇ ਹਾਂ। ਸੋ ਵੀ ਹਰ ਮੀਟਿੰਗ ਜਿਹੜੀ ਹੈ ਕਿਤੇ ਨਾ ਕਿਸੇ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਹੁੰਦੀ ਹੈ ਔਰ ਇਸ ਦੇ ਨਾਲ ਹੀ ਮੈਂ ਕੈਮਰਾਮੈਨ ਨੂੰ ਇਹ ਵੀ ਦਿਖਾਉਣਾ ਚਾਹੁੰਦਾ ਕਿ ਇੱਕ ਉਹ ਜਗ੍ਹਾ ਜਿਹੜੀ ਜ਼ਮੀਨ ਦਾ ਟੁਕੜਾ ਜਿਸ ਦੀ ਰਜਿਸਟਰੀ ਜਿਹੜੀ ਉਹ ਸੱਤ ਫਰਵਰੀ ਨੂੰ ਹੋਣ ਵਾਲੀ ਹੈ ਔਰ ਅਸੀਂ ਜਿੱਥੇ ਵੀ ਜਾਂਦੇ ਹਾਂ ਦੱਸਦੇ ਹੁੰਦੇ ਹਾਂ ਕਿ AMBADKar ਊਰਜਾ ਭਵਨ ਦੇ ਬਿਲਕੁਲ ਸਾਹਮਣੇ, ਬਿਲਕੁਲ ਟੱਕਰ ਦੇ ਵਿੱਚ ਅਠਾਰਾਂ ਸੌ ਪੰਦਰਾਂ ਗਜ ਹੈ, ਜਿਸ ਜ਼ਮੀਨ ਦੇ ਅ, ਬਿਆਨੇ ਦੀ ਜਿਹੜੀ ਰਕਮ ਹੈ ਉਹ ਦਿੱਤੀ ਜਾ ਚੁੱਕੀ ਹੈ। ਰਜਿਸਟਰੀ ਜਿਹੜੀ ਉਹ ਸੱਤ ਫਰਵਰੀ ਨੂੰ ਕਰਵਾਉਣ ਵਾਸਤੇ ਅਸੀਂ ਲੋਕਾਂ ਤੱਕ ਪਹੁੰਚ ਰਹੇ ਹਾਂ, ਅਫਸਰਾਂ ਤੱਕ ਪਹੁੰਚ ਰਹੇ ਹਾਂ। ਪਿੰਡਾਂ ਦੇ ਵਿੱਚ ਜਿਹੜੀ ਮਜ਼ਦੂਰੀ ਕਰਨ ਵਾਲੇ ਰੋਜ਼ਮਰਾ ਦੀ ਜ਼ਿੰਦਗੀ 'ਚ ਪੰਜ ਸੌ ਰੁਪਈਆ ਕਮਾਉਂਦੇ ਨੇ, ਉਹ ਵੀ ਦਸ ਰੁਪਈਏ ਕੱਢ ਕੱਢ ਕੇ ਰੱਖਦੇ ਨੇ ਕਿ ਕਿਤੇ ਨਾ ਕਿਤੇ ਸਾਡਾ ਇਹ ਪੈਸਾ ਡਾਕਟਰ ਬੀ ਆਰ AMBADKar ਸਾਹਿਬ ਦੀ ਉਸ ਕੋਟੇਸ਼ਨ ਦੇ ਨਾਲ ਜੁੜ ਸਕੇ, ਪੇ ਬੈਕ ਟੂ ਸੁਸਾਇਟੀ, ਉਸ ਦੇ ਵਿੱਚ ਸਾਡਾ ਵੀ ਹਿੱਸਾ ਪੈ ਜਾਵੇ। ਮਤਲਬ ਇਹ ਸਾਰੇ ਦਾ ਸਾਰਾ ਜਿਹੜਾ ਇਹ ਸਾਰੇ ਦਾ ਸਾਰਾ ਕੇਂਦਰ ਪੁਆਇੰਟ ਨੇ ਉਹ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ, ਜਿਨ੍ਹਾਂ ਦੀ ਸੋਚ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਈ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਬੈਠਣ ਵਾਸਤੇ ਇੱਕ ਦਫ਼ਤਰ ਲਈ, ਮਤਲਬ ਕੁਰਸੀ ਲਈ ਜਗ੍ਹਾ ਨਹੀਂ ਸੀ ਹੁੰਦੀ ਔਰ ਅੱਜ ਇਸ ਜਗ੍ਹਾ ਤਿੰਨ ਹਜ਼ਾਰ ਤੋਂ ਲੈ ਕੇ ਚਾਰ ਪੰਜ ਹਜ਼ਾਰ ਤੱਕ ਜਿਹੜੇ ਲੋਕ ਨੇ ਉਹ ਇੱਕੋ ਜਗ੍ਹਾ ਬੈਠ ਕੇ ਇੱਕ ਦੂਜੇ ਦੇ ਵਿਚਾਰ ਸਾਂਝੇ ਕਰ ਸਕਦੇ ਨੇ। ਮੈਂ ਜੱਸਲ ਸਾਹਿਬ ਨੂੰ ਕਈ ਵਾਰੀ ਅਹ, ਕਹਿੰਦਾ ਹੁੰਦਾ ਕਿ ਤੁਹਾਡੀ ਅਹ, ਮਤਲਬ ਸੋਚ ਦਾ ਨਤੀਜਾ ਹੈ, ਤਾਂ ਜੱਸਲ ਸਾਹਿਬ ਹਮੇਸ਼ਾ ਕਹਿੰਦੇ ਕਿ ਸੋਮ ਜੀ, ਇਹ ਸਮਾਜ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਉਹ ਲੱਗਿਆ ਨਜ਼ਰ ਆਉਂਦਾ ਹੈ, ਕਿਉਂਕਿ ਜਦੋਂ ਸਮਾਜ ਪੈਸੇ ਦਿੰਦਾ ਹੈ ਉੱਥੇ ਪੈਸੇ ਦਿੰਦਾ ਹੈ ਜਿੱਥੇ ਉਹਨਾਂ ਨੂੰ ਉਹਨਾਂ ਦੁਆਰਾ ਲੱਗਿਆ ਪੈਸਾ ਨਜ਼ਰ ਆਉਂਦਾ ਹੈ। ਅੱਜ ਹਰਜਸ ਜੀ ਮੇਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਮੈਂ ਅੱਜ ਦੂਸਰੀ ਵਾਰ ਦੇਖ ਰਿਹਾ ਔਰ ਇਸ ਤੋਂ ਪਹਿਲਾਂ ਵੀ ਆਉਂਦੇ ਹੋਣਗੇ, ਜੱਸਲ ਸਾਹਿਬ ਦੇ ਕਾਫੀ ਸੰਪਰਕ ਦੇ ਵਿੱਚ ਨੇ। ਉਹ ਇਸ ਭਵਨ ਦੇ ਵਿੱਚ ਆਏ ਨੇ ਔਰ ਨਾਲ ਹੀ ਹਰਬੰਸ ਸਿੰਘ ਜੀ, ਹਰਬੰਸ ਸਿੰਘ ਜੀ ਸਰਪੰਚ ਸਾਹਿਬ ਨੇ ਜਿਹੜੇ ਜਿਹੜੇ ਕਿ ਅਹ, ਮਤਲਬ ਮੇਰੇ ਹਿਸਾਬ ਦੇ ਨਾਲ ਜਿੱਥੋਂ ਤੱਕ ਮੈਨੂੰ ਇਮੇਜਿਨ ਹੈ ਕਿ ਪਹਿਲੀ ਵਾਰ ਅੱਜ ਉਹ ਭਵਨ 'ਚ ਆਏ ਨੇ। ਭਵਨ ਉਹਨਾਂ ਨੇ ਵੇਖਿਆ, ਉਹਨਾਂ ਤੋਂ ਪੁੱਛਾਂਗੇ ਕਿ ਕੀ ਤੁਹਾਨੂੰ ਲੱਗਾ, ਇਹਦੇ ਵਿੱਚ ਹੋਰ ਕੀ ਹੋਣਾ ਚਾਹੀਦਾ ਹੈ ਔਰ ਕਿਸ ਤਰ੍ਹਾਂ ਇਸ ਨੂੰ ਹੋਰ ਇਸ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਤੇ ਨਾਲ ਹੀ ਉਹਨਾਂ ਦੇ ਖੜੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਤਾਂ ਬਿਲਕੁਲ ਨਾਲ ਹੀ ਦੁਰਾਹੇ ਤੋਂ ਖੜੇ ਨੇ ਸਰਦਾਰ ਨਿਰਮਲ ਸਿੰਘ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਬਤੌਰ ਜਨਰਲ ਸਕੱਤਰ ਜਿਹੜੀਆਂ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਔਰ ਨਾਲ ਹੀ ਸਾਡੇ ਜਿਹੜੇ ਕਿ ਇਸ ਟਾਈਮ ਵਿਅਸਤ ਨੇ ਜੇਈ ਸਾਹਿਬ ਸਰਦਾਰ ਕਰਮਜੀਤ ਸਿੰਘ ਜੀ, ਜਿਹੜੇ ਕਿ ਇਸ ਸਮੇਂ ਅਹ, ਸਾਡੇ ਨਾਲ ਨੇ, ਉਹ ਵੀ ਅਹ, ਮਤਲਬ ਪੇਪਰ ਵਰਕ ਵਿੱਚ ਲੱਗੇ ਹੋਏ ਨੇ। ਸਭ ਤੋਂ ਪਹਿਲਾਂ ਵੀਰ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਜੈ ਭੀਮ ਜੀ, ਜੈ ਭਾਰਤ। ਤਕਰੀਬਨ ਚੌਥਾ ਪੰਜਵਾਂ ਗੇੜਾ ਹੋ ਗਿਆ ਸਾਡਾ।
ਕੀ ਬਾਤ!
ਇਹ ਭਵਨ ਦੇ ਵਿੱਚ ਬੜੀ ਰੂਹ ਖੁਸ਼ ਹੋਈ ਕਿ ਜੱਸਲ ਸਾਹਿਬ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਸੋਚਾਂ ਘਰ ਤਾਂ ਹਰੇਕ ਬਣਾਉਂਦੇ ਨੇ ਆਪਦੇ ਲਈ, ਪਰ ਜਿਹੜਾ ਸਮਾਜ ਲਈ ਇੱਕ ਬਣਾਤਾ ਤਖਤ, ਮੇਰਾ ਕਹਿਣਾ ਵੀ ਜਿਹੜੀ ਇਹਨਾਂ ਦੀ ਸੋਚ ਹੈ ਉਹ ਪੂਰੀ ਹੋਊਗੀ, ਕਿਉਂਕਿ ਵਧੀਆ ਸੋਚ ਹੁੰਦੀ ਹੈ ਜਿਹੜੀ ਕਿ ਨਾ ਉਸਾਰੂ ਜਿਹੜੀ ਇਹਨਾਂ ਦੀ ਨੀਤੀ ਹੈ ਉਹ ਬਹੁਤ ਸੋਹਣੀ ਲੱਗੀ।
ਹੂੰ ਕੀ ਬਾਤ! ਹੂੰ ਜੀ,
ਅਸੀਂ ਤਾਂ ਦਿਲੋਂ ਜੁੜੇ ਹੋਏ ਹਾਂ ਜੀ ਜੱਸਲ ਸਾਹਿਬ ਨਾਲ।
ਕੀ ਬਾਤ!
ਬਾਕੀ ਜਿਹੜਾ ਭਵਨ ਦੇ ਵਿੱਚ ਯੋਗਦਾਨ ਹੈ ਉਹ ਅਸੀਂ ਤਕਰੀਬਨ ਕਈ ਦਿਨਾਂ ਦੇ ਕਰ ਰਹੇ ਹਾਂ ਉੱਥੇ ਸੁਨਾਮ ਦੇ ਵਿੱਚ, ਅੱਡੋ ਅੱਡੀ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਨੇ ਉਹਨਾਂ ਨੂੰ ਮਿਲ ਕੇ ਉਹ ਕਰ ਰਹੇ ਹਾਂ।
ਹੂੰ ਜੀ,
ਜਿਹੋ ਜਿਹਾ ਵੀ ਹੋਊਗਾ ਤਿਲ ਫੁੱਲ ਉਹ ਅਸੀਂ ਸੱਤ ਤਰੀਕ ਤੋਂ ਕੀ ਸਾਡਾ ਤਾਂ ਇਹ ਬਣਾਇਆ ਵੀ ਵੀਹ ਤਰੀਕ ਤੱਕ ਅਸੀਂ ਉਹ ਪਹੁੰਚਾਵਾਂਗੇ ਜੀ।
ਵਾਹ, ਸੋ ਜੈ ਭਾਰਤ।
ਜੈ ਭੀਮ, ਜੈ ਭਾਰਤ।
ਸੋ ਦੋਸਤੋ, ਇਹ ਇਹ ਵਿਚਾਰ ਹੁੰਦੇ ਨੇ ਇੱਥੇ, ਮਤਲਬ ਜੇਕਰ ਇੱਕ ਸਾਡੇ ਸਮਾਜ ਵਿੱਚ ਇਹੋ ਜਿਹੇ ਨਾਮ ਵੀ ਨੇ ਕਿ ਜੇਕਰ ਇੱਕ ਬੰਦਾ ਚਾਹੇ ਤਾਂ ਉਸ ਦੀ ਰਜਿਸਟਰੀ ਕਰਾ ਸਕਦਾ, ਫਿਰ ਸਿਰਫ ਇੱਕ ਦੀ ਨਾਮ ਦੀ ਰਜਿਸਟਰੀ ਹੋਏਗੀ। ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਪਿੰਡ ਜੋ ਵੀ ਕਿਸੇ ਤੋਂ ਸਰਦਾ, ਸੌ, ਦੋ ਸੌ, ਹਜ਼ਾਰ, ਦਸ ਰੁਪਈਏ, ਪੰਜ ਰੁਪਈਏ, ਜੋ ਵੀ ਸਰਦਾ, ਕਮ ਸੇ ਕਮ ਜਦੋਂ ਇਸ ਦਾ ਉਦਘਾਟਨ ਹੋਵੇ ਤਾਂ ਤੁਹਾਡੇ ਪਿੰਡ ਦਾ ਜਿਹੜਾ ਨਾਮ ਹੈ ਇਸ ਦੇ ਵਿੱਚ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਤੁਸੀਂ ਵੀ ਦਸਾਂ ਬੰਦਿਆਂ ਵਿੱਚ ਦੱਸ ਸਕੋ ਕਿ ਆਹ ਸਾਡੇ ਪਿੰਡ ਦਾ ਨਾਮ ਹੈ, ਸਾਡੇ ਪਿੰਡ ਵਿੱਚੋਂ ਵੀ ਜੋ ਕਿਸੇ ਦਾ ਸਰਿਆ ਉਹ ਸਾਡੇ ਪਿੰਡ ਨੇ ਯੋਗਦਾਨ ਇਸ ਜ਼ਮੀਨ ਨੂੰ ਖਰੀਦਣ ਦੇ ਵਿੱਚ ਪਾਇਆ ਹੈ। ਮੇਰੇ ਨਾਲ ਸਰਪੰਚ ਸਾਹਿਬ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਪਹਿਲੀ ਵਾਰ ਉਹ ਅੱਜ ਇਸ ਭਵਨ ਤੇ ਆਏ ਨੇ, ਜਿੱਥੋਂ ਤੱਕ ਮੇਰਾ ਆਈਡੀਆ ਹੈ। ਉਹਨਾਂ ਨੇ ਕਿਸ ਤਰ੍ਹਾਂ ਮਹਿਸੂਸ ਕੀਤਾ ਇਸ ਤਖਤ ਨੂੰ ਵੇਖ ਕੇ ਔਰ ਉਹਨਾਂ ਦੇ ਮੁਤਾਬਕ ਹੋਰ ਕੀ ਕੀ ਹੋਣਾ ਚਾਹੀਦਾ ਹੈ, ਸਾਹਮਣੇ ਪਈ ਜ਼ਮੀਨ ਲਈ ਕਿਸ ਤਰ੍ਹਾਂ ਅਸੀਂ ਲੋਕਾਂ ਤੱਕ। ਜੱਸਲ ਸਾਹਿਬ ਤਾਂ ਇੱਕ ਗੱਲ ਕਹਿੰਦੇ ਹੁੰਦੇ ਵੀ ਅਸੀਂ ਲੋਹੜੀ ਮੰਗ ਰਹੇ ਹਾਂ ਔਰ ਬਿਲਕੁਲ ਅਸੀਂ ਰਾਤ ਵੀ ਗਿਆਰਾਂ ਵੱਜ ਗਏ ਸਾਨੂੰ ਘਰ ਤੱਕ ਪਹੁੰਚਦਿਆਂ ਹੋਇਆਂ, ਅਸੀਂ ਆਫੀਸਰਾਂ ਤੱਕ, ਪਿੰਡਾਂ ਤੱਕ ਪਹੁੰਚ ਕਰ ਰਹੇ ਹਾਂ। ਸੋ ਸਰਪੰਚ ਸਾਹਿਬ ਦੇ ਵੀ ਵਿਊ ਅਸੀਂ ਲੈਣੇ ਚਾਹੁੰਦੇ ਹਾਂ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਹਰਬੰਸ ਸਿੰਘ, ਸਰਪੰਚ ਬਲਾਕ ਸੁਨਾਮ, ਡਿਸਟ੍ਰਿਕਟ ਸੰਗਰੂਰ ਦਾ ਮੈਂ ਰਹਿਣ ਵਾਲਾ ਗਾ। ਕਾ ਜੱਸਲ ਸਾਹਿਬ ਬਾਰੇ ਕਾਫੀ ਚੀਜ਼ਾਂ ਬਾਰੇ ਅਸੀਂ ਸੁਣਿਆ ਸੀਗਾ ਤੇ ਦੇਖਣ ਨੂੰ ਅੱਜ ਫਸਟ ਟਾਈਮ ਮੈਨੂੰ ਇੱਥੇ ਆ ਕੇ ਰੂਹ ਖੁਸ਼ ਹੋ ਗਈ ਵੀ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਇਨਸਾਨ ਵੀ ਪਏ ਨੇ ਜਿਨ੍ਹਾਂ ਜਿਵੇਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਨੇ ਆਪਦਾ ਸਾਰਾ ਜੀਵਨ ਹੀ ਸਾਡੇ ਵਾਸਤੇ ਸਮਰਪਿਤ ਕਰਤਾ, ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਸਰਬੰਸਦਾਨੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਗਾ। ਇਸ ਕਰਕੇ ਅੱਜ ਉਰੇ ਆ ਕੇ ਤੇ ਇਹ ਭਵਨ ਦੇਖ ਕੇ ਬਹੁਤ ਰੂਹ ਖੁਸ਼ ਹੋ ਗਈ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਾਡੇ ਆਉਣ ਵਾਲੇ ਬੱਚੇ ਨੇ ਜਿਹੜੇ ਤਰੱਕੀਆਂ ਕਰਨਗੇ ਜੀ।
ਸਰਪੰਚ ਸਾਹਿਬ, ਬਿਲਕੁਲ ਸਾਹਮਣੇ ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਦਾ ਟੁਕੜਾ ਜਿੱਥੇ ਬੈਠ ਕੇ ਬੱਚਿਆਂ ਦੇ ਭਵਿੱਖ ਨੂੰ ਉਲੀਕਿਆ ਜਾਵੇਗਾ, ਪਲੈਨਿੰਗ ਕੀਤੀਆਂ ਜਾਣਗੀਆਂ ਔਰ ਕਨਸੈਪਟ ਤਿਆਰ ਕੀਤੇ ਜਾਣਗੇ ਔਰ ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅਸੀਂ ਪਿੰਡਾਂ ਸ਼ਹਿਰਾਂ ਦਿਨ ਰਾਤ ਇੱਕ ਕੀਤਾ ਹੋਇਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਜੀ, ਜਿਵੇਂ ਆਪਾਂ ਗੁਰੂ ਘਰ ਦੀ ਗੋਲਕ ਦੇ ਵਿੱਚ ਕੁਛ ਨਾ ਤਿਲ ਫੁੱਲ ਪਾਉਣੇ ਆ, ਤੇ ਮੈਂ ਸਾਰੇ ਆਪਣੇ ਜਿੰਨੇ ਸਮਾਜ ਦੇ ਭਾਈਚਾਰੇ ਨਾਲ ਸੰਬੰਧ ਰੱਖਦੇ ਨੇਗੇ, ਜੇ ਜਿਵੇਂ ਕਿ ਅੱਜ ਲੰਗਰ ਲੱਗ ਰਹੇ ਨੇ ਥਾਂ ਤੋਂ ਹਰ ਇੱਕ ਤਰ੍ਹਾਂ ਦਾ, ਤਾਂ ਇੱਥੇ ਵੀ ਆਪਾਂ ਇੱਕ ਲੰਗਰ ਦੇ ਰੂਪ ਦੇ ਵਿੱਚ ਇੱਕ ਇੱਥੇ ਆਪਾਂ ਡੋਨੇਸ਼ਨ ਦਈਏ, ਵੱਧ ਤੋਂ ਵੱਧ ਆਪਾਂ ਡੋਨੇਸ਼ਨ ਦੇ ਕੇ ਇਹ ਜੋ ਇਮਾਰਤ ਅਧੂਰੀ ਪਈ ਆ ਜਾਂ ਇਹ ਰਜਿਸਟਰੀ ਕਰਾਉਣੀ ਹੈ ਪਲਾਟ ਵਾਲੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡਾ ਇੱਕ ਮਨਾਰਾ ਬਣਨ ਜਾ ਰਿਹਾ ਹੈਗਾ। ਅੱਜ ਪਹਿਲੀ ਵਾਰ ਦੇਖ ਕੇ ਬੜੀ ਇੱਥੇ ਰੂਹ ਖੁਸ਼ ਹੋ ਗਈ ਜੀ।
ਸੋ ਸਰਪੰਚ ਸਾਹਿਬ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਇਸ ਤੇ ਡੋਨੇਸ਼ਨ ਦਾ ਆਪਾਂ ਨੂੰ ਲੰਗਰ ਜਿਹੜਾ ਹੈ ਉਹ ਲਗਾਉਣਾ ਚਾਹੀਦਾ, ਜੋ ਵੀ ਕਿਸੇ ਕੋ ਤਿਲ ਫੁੱਲ ਸਰਦਾ, ਕਿਉਂਕਿ ਅਸਲ ਵਿੱਚ ਕੀ ਹੈ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰ ਜਾਂਦਾ ਹੈ। ਔਰ ਉਸੇ ਕਨਸੈਪਟ ਨੂੰ ਲੈ ਕੇ ਅਸੀਂ ਜੱਸਲ ਸਾਹਿਬ ਦੇ ਨਾਲ POSU-NAMA ਚੈਨਲ ਦੀ ਟੀਮ, ਸਾਡੇ ਸੈਕਟਰੀ ਸਾਹਿਬ, ਸਾਡੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ ਔਰ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਨੇ, ਡਿਸਟ੍ਰਿਕਟ ਚੰਡੀਗੜ੍ਹ ਤੋਂ ਪ੍ਰੈਜ਼ੀਡੈਂਟ ਨੇ, ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਹੈ ਔਰ ਲੋਕਾਂ ਤੱਕ, ਸਮਾਜ ਦੇ ਉਹਨਾਂ ਲੋਕਾਂ ਤੱਕ ਪਹੁੰਚ ਰਹੇ ਹਾਂ। ਮੈਂ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੋਂ, ਸਰਪੰਚ ਸਾਹਿਬ ਆਏ ਨੇ, ਹੋਰ ਮੇਰੇ ਵੀਰ ਆਏ ਨੇ, ਉਹਨਾਂ ਦੇ ਮੁਤਾਬਕ ਕਹਿਣਾ ਚਾਹੁੰਦਾ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਔਰ ਰਜਿਸਟਰੀ ਨੂੰ ਲੈ ਕੇ ਹੁਣ ਤੱਕ ਕਨਸੈਪਟ ਕਿੱਥੇ ਤੱਕ ਪਹੁੰਚਿਆ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਆਏ ਨੇ, ਵੀਰ ਜੀ ਆਏ ਨੇ, ਪਹਿਲੀ ਵਾਰ ਅੱਜ ਸਰਪੰਚ ਸਾਹਿਬ ਨੇ AMBADKar ਊਰਜਾ ਭਵਨ ਵੇਖਿਆ ਔਰ ਵਾਕਿਆ ਹੀ ਉਹਨਾਂ ਨੇ ਜੋ ਸ਼ਬਦ ਕਈ ਵਾਰੀ ਘਟ ਜਾਂਦੇ ਆ, ਤਾਰੀਫ ਬਹੁਤ ਵੱਡੀ ਹੁੰਦੀ ਹੈ, ਸ਼ਬਦ ਨਹੀਂ ਮਿਲਦੇ ਹੁੰਦੇ, ਔਰ ਐਂਡ ਤੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਡੋਨੇਸ਼ਨ ਦਾ ਜਿਹੜਾ ਹੈ ਉਹ ਲੰਗਰ ਲੱਗਣਾ ਚਾਹੀਦਾ ਹੈ। ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਜਸ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਏ। ਹਰਜਸ ਜੀ ਵੀ ਮੈਨੂੰ ਯਾਤਰਾ ਦੇ ਦੌਰਾਨ ਪਹਿਲੀ ਵਾਰੀ ਮਿਲੇ ਸੀ ਔਰ ਯਾਤਰਾ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਕਿਉਂਕਿ ਸੁਨਾਮ ਦੇ ਵਿੱਚ ਯਾਤਰਾ ਖਤਮ ਹੋਈ ਸੀ।
ਹੂੰ
ਇਹਨਾਂ ਨੇ ਆਪਣੇ ਵੱਲੋਂ ਨਜ਼ਦੀਕ ਦੇ ਪਿੰਡਾਂ ਤੋਂ, ਔਰ ਅੱਜ ਜਦੋਂ ਮੈਂ ਯਾਤਰਾ ਦੀ ਗੱਲ ਸਰਪੰਚ ਸਾਹਿਬ ਦੇ ਨਾਲ ਕੀਤੀ ਹੈ, ਹਰਬੰਸ ਸਿੰਘ ਜੀ ਦੇ ਨਾਲ, ਤੇ ਉਹਨਾਂ ਨੇ ਕਿਹਾ ਵੀ ਮੈਂ ਉੱਥੇ ਸੀ।
ਕੀ ਬਾਤ।
ਕਿ ਠੀਕ ਹੈ ਕਿ ਮੈਂ ਉਸ ਵੇਲੇ ਨਹੀਂ ਸਾਰੇ ਬੰਦਿਆਂ ਨੂੰ ਮਿਲ ਸਕਿਆ, ਲੇਕਿਨ ਇਹਦਾ ਮਤਲਬ ਇਹ ਹਰਜਸ ਹੋਣਾ ਦਾ ਜਿਹੜੀ ਪਲੈਨਿੰਗ ਸੀ ਉਹ ਅੱਗੇ ਗਾਂਹ ਫਲ ਲੱਗ ਰਿਹਾ ਉਹਨੂੰ ਕਿਉਂਕਿ ਜੇ ਅੱਜ ਹਰਬੰਸ ਸਿੰਘ ਜੀ ਆਏ ਆ ਤਾਂ ਉਹਨਾਂ ਦੇ ਮਨ 'ਚ ਇੱਕ ਸੀਗਾ ਵੀ ਮੈਂ ਤੀਹ ਚਾਰ ਦੋ ਹਜ਼ਾਰ ਤੇਈ ਨੂੰ ਯਾਤਰਾ ਜਦੋਂ ਖਤਮ ਹੋਈ ਹੈ ਮੈਂ ਉੱਥੇ ਦੇਖਿਆ ਆ।
ਹੂੰ ਜੀ, ਹੂੰ
ਹੁਣ ਇਹਨਾਂ ਦਾ ਜਿਹੜਾ ਕਹਿਣਾ ਆ ਕਿ ਲੰਗਰ ਲੱਗਣ, ਇਹ ਲੰਗਰ ਲੱਗਣਗੇ ਅੱਜ ਨਹੀਂ ਤਾਂ ਕੱਲ, ਕਿਉਂਕਿ ਜਦੋਂ ਵੀ ਤੁਸੀਂ ਮਨੁੱਖਤਾ ਲਈ ਕੰਮ ਸ਼ੁਰੂ ਕਰਦੇ ਆ ਤੇ ਉਹਦੇ ਵਿੱਚ ਬੜੀਆਂ ਅੜਚਣਾਂ ਆਉਂਦੀਆਂ, ਬੜਾ ਕੁਛ ਆਉਂਦਾ, ਲੇਕਿਨ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੱਲਦੇ ਰਹਿਣਾ ਚਾਹੀਦਾ।
ਹੂੰ ਹੂੰ ਜੀ।
ਜਿਨ੍ਹਾਂ ਨੇ ਮਾੜਾ ਕਹਿਣਾ ਉਹਨੇ ਵੀ ਕਹੀ ਜਾਣਾ, ਜਿਨ੍ਹਾਂ ਨੇ ਸਾਥ ਦੇਣਾ ਉਹਨੇ ਸਾਥ ਵੀ ਦੇਈ ਜਾਣਾ।
ਬਿਲਕੁਲ, ਯੈਸ।
ਜੇ ਅੱਜ ਅਸੀਂ ਬਾਬਾ ਸਾਹਿਬ ਦਾ ਜਾਂ ਗੁਰੂਆਂ ਦਾ ਜਾਂ ਆਪਣੇ ਹੋਰ ਰਹਿਬਰਾਂ ਦਾ ਨਾਂ ਲੈਂਦੇ ਆ, ਉਹ ਇਸ ਕਰਕੇ ਲੈਂਦੇ ਆ ਕਿ ਉਹਨਾਂ ਨੂੰ ਵੀ ਉਸ ਵੇਲੇ ਜੇ ਦੇਖਿਆ ਜਾਵੇ ਤਾਂ ਲੋਕਾਂ ਨੂੰ ਕੋਈ ਜ਼ਿਆਦਾ ਸਾਥ ਨਹੀਂ ਦਿੱਤਾ।
ਬਹੁਤ ਅੱਛਾ, ਬਹੁਤ ਅੱਛਾ।
ਸਾਥ ਹਮੇਸ਼ਾ ਹੀ ਮਨੁੱਖਤਾ ਦਾ ਕੰਮ ਕਰਨ ਵਾਲੇ ਬਹੁਤ ਘੱਟ ਹੁੰਦੇ ਆ ਔਰ ਉਹਨਾਂ ਦੀ ਕਦੀ ਦੁਨੀਆ ਤੇ ਭੀੜ ਨਹੀਂ ਹੋਈ ਤੇ ਨਾ ਹੋਣੀ ਹੈ।
ਜੀ
ਜਿਨ੍ਹਾਂ ਦੇ ਮਨ ਦੇ ਵਿੱਚ ਪੀੜਾ ਆ ਉਹਨੇ ਚੱਲਦੇ ਰਹਿਣਾ, ਕਿਉਂਕਿ ਉਹ ਪ੍ਰਮਾਤਮਾ ਵੱਲੋਂ ਹੀ ਉਹਨਾਂ ਦੇ ਮਨ ਦੇ ਵਿੱਚ ਇੱਕ ਪੀੜਾ ਚੀਜ਼ ਭਰੀ ਹੁੰਦੀ ਹੈ ਵੀ ਤੁਸੀਂ ਲੋਕਾਂ ਲਈ ਕੁਝ ਕਰਨਾ ਆ।
ਹੂੰ
ਸੋ ਹਰਜਸ ਜੀ ਆਪਣੇ ਡਿਪਾਰਟਮੈਂਟ ਐਫ ਸੀ ਆਈ ਦੇ ਵਿੱਚੋਂ ਰਿਟਾਇਰ ਹੋਏ ਆ, ਉੱਥੇ ਦੇ ਪ੍ਰਧਾਨ ਆ, ਅੱਜ ਵੀ AMBADKar ਸੁਸਾਇਟੀ ਚਲਾ ਰਹੇ ਆ ਔਰ ਬਹੁਤ ਅੱਛਾ ਇਹਨਾਂ ਦਾ ਉੱਥੇ ਸਹਿਯੋਗ ਆ ਲੋਕਾਂ ਦੇ ਨਾਲ। ਔਰ ਇਹਨਾਂ ਵੱਲੋਂ ਸਤਾਈ ਤਰੀਕ ਨੂੰ ਆ ਕੇ ਲੋਕਾਂ ਨੂੰ ਨਾਲ ਲਿਆ ਕੇ ਵੀ ਇੱਕ ਮੀਟਿੰਗ ਕੀਤੀ ਗਈ ਸੀ।
ਜੀ ਜੀ, ਕਾਫੀ ਭਰਵੀਂ ਮੀਟਿੰਗ ਸੀ।
ਇਲਾਕੇ ਦੀਆਂ ਇਲਾਕੇ ਦੀਆਂ ਜਥੇਬੰਦੀਆਂ ਵੀ ਆਈਆਂ ਸੀ। ਅੱਜ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਏ ਆ। ਮੈਂ ਇਹਨਾਂ ਦਾ ਦਿਲੋਂ ਰਿਗਾਰਡ ਕਰਦਾ, ਕਿਉਂਕਿ ਜਦੋਂ ਅਸੀਂ ਲੋਕਾਂ ਨੂੰ ਲੈ ਕੇ ਆਵਾਂਗੇ, ਇਹ ਗੱਲ ਫਿਰ ਬਾਹਰ ਜਾਣੀ ਹੈ।
ਹੂੰ
ਹਾਲਾਂਕਿ ਵੀਡੀਓ ਦੇ ਥਰੂ ਜਾਂ ਚੈਨਲ ਦੇ ਥਰੂ ਗੱਲ ਤਾਂ ਜਾ ਰਹੀ ਹੈ, ਪਰ ਉਹਨੂੰ ਜਿਹੜਾ ਦੇਖਦਾ ਉਹਦੇ ਕੋਲ ਹੀ ਜਾ ਰਹੀ ਹੈ।
ਜੀ।
ਜਦੋਂ ਕੋਈ ਆ ਕੇ ਨਿੱਜੀ ਤੌਰ ਤੇ ਦੇਖ ਲੈਂਦਾ, ਉਹ ਫਿਰ ਆਪਣੇ ਰਿਸ਼ਤੇਦਾਰੀ ਦੇ ਵਿੱਚ ਵੀ ਜਾਂ ਕਿਤੇ ਜਦੋਂ ਵੀ ਉਹਨੂੰ ਮੌਕਾ ਮਿਲਦਾ, ਉਹ ਫਿਰ ਗੱਲ ਕਿਤੇ ਰੱਖਦੇ ਆ। ਸੋ ਸਰਦਾਰ ਹਰਬੰਸ ਸਿੰਘ ਜੀ ਦਾ, ਸਰਪੰਚ ਸਾਹਿਬ ਦਾ, ਹਰਜਸ ਜੀ ਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ। ਜਿਵੇਂ ਕਿ AMBADKar ਊਰਜਾ ਭਵਨ ਇਹ ਬਣਿਆ ਆ, ਇੱਥੇ ਆਪਾਂ ਆਉਣ ਵਾਲੇ ਸਮੇਂ ਵਿੱਚ ਕੀ ਕਰਨਾ, ਇਹ ਸਾਰੇ ਲੋਕਾਂ ਦੀ ਜਿਹੜੀ ਪਲੈਨਿੰਗ ਹੋਊਗੀ ਉਹਦੇ ਨਾਲ ਹੀ ਕੰਮ ਚੱਲਣਾ।
ਬਿਲਕੁਲ,
ਹਾਲ ਦੀ ਘੜੀ ਤਾਂ ਇਹ ਆ ਕਿ ਕਦੀ ਵੀ ਜ਼ਮੀਨ ਦਾ ਟੁਕੜਾ ਲੈਣ ਤੋਂ ਪਹਿਲਾਂ ਘਰਾਂ ਦੇ ਡਿਜ਼ਾਈਨ ਨਹੀਂ ਹੁੰਦੇ ਵੀ ਕੀ ਕਰਨਾ ਹੈ।
ਕੀ ਬਾਤ ਹੈ।
ਜਦੋਂ ਸਾਡਾ ਇਹ ਹੋ ਗਿਆ, ਕਮਿਊਨਿਟੀ ਦੇ ਨਾਲ ਲੱਗ ਗਿਆ, ਤੇ ਫਿਰ ਆਪਾਂ ਪਲੈਨਿੰਗ ਵੀ ਕਰਾਂਗੇ ਵੀ ਹੁਣ ਇੱਥੇ ਕੀ ਕਰਨਾ, ਸਕੂਲ ਚਲਾਉਣਾ, ਹੋਰ ਕੀ ਚਲਾਉਣਾ, ਕਿੱਦਾਂ ਲੋਕਾਂ ਦੇ ਹੈਲਪ ਕਰਨੀ ਹੈ। ਸੋ ਮਨੁੱਖਤਾ ਲਈ ਕੰਮ ਕਰਨ ਲਈ ਤਾਂ ਜਿਹੜਾ ਕੰਮ ਕਰਨਾ ਹੀ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਜਿਹੜੀਆਂ ਬੇਲਗਾਮ ਹੋ ਗਈਆਂ, ਜਿਹੜੇ ਪੋਲੀਟੀਕਲ ਲੀਡਰ ਜਿਹੜੇ ਆ ਉਹ ਲੋਕਾਂ ਨਾਲ ਧੋਖਾ ਕਰ ਰਹੇ ਆ, ਪੈਰ ਪੈਰ ਤੇ ਲੋਕਾਂ ਨਾਲ ਧੋਖਾ ਹੋ ਰਿਹਾ, ਉਹਨਾਂ ਨੂੰ ਨੱਥ ਪਾਉਣ ਲਈ ਇੱਥੇ ਸਭ ਤੋਂ ਵੱਡਾ ਜਿਹੜਾ ਆ ਪਲੈਨਿੰਗ ਕੀਤੀ ਜਾਣੀ ਹੈ ਕਿ ਲੋਕੀ ਗਦਾਰ ਕਿਉਂ ਬਣਦੇ ਆ।
ਹੂੰ ਕੀ
ਜਦੋਂ ਤਾਂ ਇਲੈਕਸ਼ਨ ਹੁੰਦੀ ਆ, ਕਹਿੰਦੇ ਕੁਛ ਆ, ਨਿਕਲਦਾ ਕੁਛ ਆ।
ਕੁਛ।
ਸੋ ਲੋਕਾਂ ਨੂੰ ਇੰਨੇ ਦੇਰ ਦੀ ਆਜ਼ਾਦੀ ਮਿਲਣ ਤੋਂ ਬਾਅਦ ਵੀ ਲੋਕ ਅੱਜ ਮਾਰੇ ਮਾਰੇ ਘੁੰਮ ਰਹੇ ਆ ਕਿ ਦੇਸ਼ ਵਿੱਚ ਹੁਣ ਕੌਣ ਕੌਣ ਲੁਟੇਰੇ ਆ, ਕਿਹੜੇ ਲੁਟੇਰੇ ਆ ਜਿਹੜੇ ਦੇਸ਼ ਨੂੰ ਲੁੱਟ ਰਹੇ ਆ।
ਹੂੰ
ਸੋ ਲੋਕੀ ਦੁਖੀ ਹੋ ਗਏ ਆ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਬਦਲਦੀਆਂ ਰਹਿੰਦੀਆਂ, ਪਰ ਕੰਮ ਚਾਲ ਉਹੀ ਆ ਸਰਕਾਰਾਂ ਦੀ। ਸੋ ਇਸ ਕਰਕੇ ਇਹ ਗੈਰ ਰਾਜਨੀਤਿਕ ਪਲੇਟਫਾਰਮ ਜਿਹੜਾ ਆ ਖੜਾ ਕਰਨ ਦੀ ਇਸ ਕਰਕੇ ਜ਼ਰੂਰਤ ਆ ਕਿ ਲੋਕਾਂ ਦਾ ਜਿਹੜਾ ਸਾਥ ਦਿੱਤਾ ਜਾਵੇ, ਲੋਕਾਂ ਦਾ ਦੁੱਖ ਸੁਣਿਆ ਜਾਵੇ ਔਰ ਉਸ ਦੁੱਖ ਨੂੰ ਜਿਹੜਾ ਆ ਹੱਲ ਕਰਨ ਲਈ ਸਰਕਾਰਾਂ ਦੇ ਉੱਤੇ ਪੂਰਾ ਪ੍ਰੈਸ਼ਰ ਬਣਾਇਆ ਜਾਵੇ। ਇਹੋ ਹੀ ਸਾਡਾ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਦਾ ਮੰਤਵ ਆ।
ਸੋ ਜੱਸਲ ਸਾਹਿਬ ਨੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਸਾਡਾ ਕੋਈ ਮੰਤਵ ਪੋਲੀਟੀਕਲ ਪਲੇਟਫਾਰਮ ਨਹੀਂ ਹੈ, ਅਸੀਂ ਗੈਰ ਰਾਜਨੀਤਿਕ ਹੋ ਕੇ ਸਮਾਜ ਦੀ ਬਿਹਤਰੀ ਲਈ ਕਦਮ ਚੱਕ ਰਹੇ ਹਾਂ ਔਰ ਸਮਾਜ ਜਿਹੜਾ ਹੈ ਬਕਾਇਦਾ ਤੌਰ ਤੇ ਸਾਥ ਦੇ ਰਿਹਾ ਹੈ। ਔਰ ਬਹੁਤ ਸਾਰੇ ਦੇਖੋ, ਜਦੋਂ ਕਿਸੇ ਦਾ ਕੁੰਡਾ ਖੜਕਾਉਂਦੇ ਆ, ਮੈਂ ਜੱਸਲ ਸਾਹਿਬ ਨੇ ਵੀ ਨਾਲ ਵੀ ਕਈ ਵਾਰੀ ਗੱਲਬਾਤ ਸ਼ੇਅਰ ਕੀਤੀ ਹੈ ਕਿ ਜਦੋਂ ਸ਼ਖਸ ਦਰਵਾਜ਼ੇ ਦੀ ਕੁੰਡੀ ਖੋਲ ਕੇ ਸਾਡੇ ਨਾਲ ਮੁਖਾਤਿਬ ਹੁੰਦਾ ਹੈ ਤਾਂ ਉਸ ਵੇਲੇ ਪਤਾ ਲੱਗ ਜਾਂਦਾ ਹੈ ਕਿ ਸਾਡਾ welcome ਕਿਹਨਾਂ ਅੱਖਾਂ ਨਾਲ ਕਰ ਰਿਹਾ ਹੈ। ਸੋ ਇਸ ਵਾਰ ਖਰਚੇ ਦੀ ਭਰਪਾਈ ਵਾਸਤੇ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਘੁੰਮਦੇ ਆ, ਕਿੱਥੇ ਕਿੱਥੇ ਪਹੁੰਚ ਕਰਦੇ ਆ। ਮਤਲਬ ਜਿੱਥੇ ਵੀ ਸਾਨੂੰ ਜੱਸਲ ਸਾਹਿਬ ਦਾ ਫੋਨ ਆਉਂਦਾ ਵੀ ਸਵੇਰੇ ਤੁਸੀਂ ਇੰਨੇ ਵਜੇ ਪਹੁੰਚ ਜਾਣਾ, ਔਰ POSU-NAMA ਚੈਨਲ ਦੀ ਟੀਮ ਉਨੇ ਵਜੇ ਹੀ ਉੱਥੇ ਪਹੁੰਚ ਜਾਂਦੀ ਹੈ। ਔਰ ਉਸ ਤੋਂ ਬਾਅਦ ਜੱਸਲ ਸਾਹਿਬ ਦੀ ਡਿਊਟੀ ਹੈ ਕਿੱਥੇ ਲੈ ਕੇ ਜਾਣਾ, ਕਿਹਨਾਂ ਬੰਦਿਆਂ ਨਾਲ ਸੰਪਰਕ ਕਰਨਾ, ਔਰ ਜੋ ਰਿਸਪੈਕਟ ਜੱਸਲ ਸਾਹਿਬ ਨੂੰ ਸਮਾਜ ਦੇ ਵੱਲੋਂ ਦਿੱਤੀ ਜਾਂਦੀ ਹੈ। ਦੇਖੋ, ਮੈਂ ਇੱਕ ਗੱਲ ਕਹਾਂ ਕਿ ਅਸਲ ਵਿੱਚ ਰਿਸਪੈਕਟ ਉਹੀ ਹੁੰਦੀ ਹੈ ਜੋ ਮਤਲਬ ਫੇਸ ਤੋਂ ਨਜ਼ਰ ਆਵੇ। ਐ ਤਾਂ ਸਾਰੇ ਕੁਝ ਕਹਿੰਦੇ ਆ, ਸਾਨੂੰ ਵੀ ਬਹੁਤ ਕੁਝ ਕਹਿੰਦੇ ਆ। ਸੋ ਇਸ ਕਰਕੇ ਜੱਸਲ ਸਾਹਿਬ ਵਾਕਈ ਵਧਾਈ ਦੇ ਪਾਤਰ ਨੇ, ਕਿਉਂਕਿ ਇਹਨਾਂ ਨੇ ਬੀੜਾ ਚੱਕਿਆ ਹੈ, ਸਮਾਜ ਦੇ ਸਿਰ ਤੇ ਚੱਕਿਆ ਹੈ, ਔਰ ਸਮਾਜ ਇਹਨਾਂ ਨੂੰ, ਮੈਨੂੰ ਜਿੱਥੋਂ ਤੱਕ ਲੱਗ ਰਿਹਾ ਕਿ ਸਮਾਜ ਇਹਨਾਂ ਨੂੰ ਪਿੱਠ ਨਹੀਂ ਦਿਖਾਵੇਗਾ। ਸੋ ਭਵਿੱਖ ਦੇ ਵਿੱਚ ਕੀ ਹੋਏਗਾ, ਇਹ ਸਾਰਾ ਅਕਾਲ ਪੁਰਖ ਦੀ ਨਜ਼ਰ ਦੇ ਵਿੱਚ ਹੈ, ਉਹਨਾਂ ਦੀ ਬਖਸ਼ਿਸ਼ ਦੇ ਵਿੱਚ ਹੈ। ਕਹਿੰਦੇ ਹੁੰਦੇ ਇੱਜ਼ਤ ਦੇਣੀ ਹੈ, ਕੀ ਦੇਣਾ ਹੈ, ਸਾਰਾ ਉਹ ਜਾਣਦੇ ਆ।
ਇੱਥੇ ਸਹੋਤਾ ਜੀ, ਜਿਹੜੇ ਆਪਾਂ ਹੁਣ ਤੱਕ ਐਕਟੀਵਿਟੀ ਚੱਲ ਰਹੀਆਂ ਇਹ ਇਕੱਲਾ ਸਮਾਜ ਨਹੀਂ, ਅਸੀਂ ਮਨੁੱਖਤਾ ਨੂੰ ਲੈ ਕੇ ਚੱਲਦੇ ਹਾਂ।
ਜੀ, ਹੂੰ
ਡਿਸਪੈਂਸਰੀ ਦੇ ਵਿੱਚ ਕੋਈ ਵੀ ਆ ਜਾਵੇ, ਇੱਥੇ ਕਿਸੇ ਸਮਾਜ ਨੂੰ ਨਹੀਂ ਪੁੱਛਿਆ ਜਾਂਦਾ।
ਜੀ।
ਲੈਬੋਰਟਰੀ ਦੇ ਵਿੱਚ ਕੋਈ ਟੈਸਟ ਕਰਾਉਣ ਆ ਜਾਵੇ, ਕਿਸੇ ਸਮਾਜ ਦਾ ਨਹੀਂ ਪੁੱਛਿਆ ਜਾਂਦਾ। ਸੋ ਅਸੀਂ ਇੱਕ ਮਨੁੱਖਤਾ ਦੇ ਲਈ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਇਹਦੇ ਵਿੱਚ ਪੈਸਾ ਜਿਹੜਾ ਆ ਉਹ ਕੱਲਾ ਸਮਾਜ ਨਹੀਂ ਦੇ ਰਿਹਾ, ਸਾਰੇ ਲੋਕ ਦੇ ਰਹੇ ਆ ਜਿਹੜੇ ਇਨਸਾਨੀਅਤ ਦੇ ਉੱਤੇ ਚੱਲਦੇ ਹੋਏ ਮਨੁੱਖਤਾ ਨਾਲ ਪਿਆਰ ਕਰਦੇ ਆ।
ਹੂੰ ਚੱਲਦੇ ਜੀ।
ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਗਰੀਬਾਂ, ਮਜ਼ਲੂਮਾਂ ਜਾਂ ਦਰੜੇ ਹੋਏ ਲੋਕਾਂ ਲਈ ਦੁੱਖ ਰੱਖਦੇ ਮਨ ਦੇ ਵਿੱਚ, ਉਹ ਇੱਥੇ ਜੁੜ ਰਹੇ ਆ।
ਸੋ ਵਾਕਈ ਇੱਥੇ ਡਿਸਪੈਂਸਰੀ ਚੱਲ ਰਹੀ ਹੈ, ਜਿਹਦਾ ਕਿ ਮਤਲਬ ਜੇ ਹਜ਼ਾਰ ਰੁਪਏ ਦਾ ਟੈਸਟ ਹੈ ਤੇ ਸੌ ਰੁਪਏ ਦਾ ਟੈਸਟ ਹੈ, ਬੜੇ ਰੀਜ਼ਨੇਬਲ ਰੇਟ ਨੇ। ਔਰ ਨਾਲ ਹੀ ਮੈਡੀਸਨ ਦੀ ਬਕਾਇਦਾ ਤੌਰ ਤੇ ਡਿਸਪੈਂਸਰੀ ਚੱਲ ਰਹੀ ਹੈ, ਲੈਬ ਚੱਲ ਰਹੀ ਹੈ, ਜਿੱਥੇ ਫ੍ਰੀ ਆਫ ਕਾਸਟ, ਜਿਵੇਂ ਜੱਸਲ ਸਾਹਿਬ ਨੇ ਦੱਸਿਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਊਚ ਨੀਚ ਜਾਤੀ ਇਹੋ ਜਿਹਾ ਕੁਝ ਨਹੀਂ ਹੈ। ਤੁਸੀਂ ਆਪਣੀ ਬਿਮਾਰੀ ਦੱਸੋ ਔਰ ਉਸ ਦਾ ਟੈਸਟ ਕਰਾਓ ਤੇ ਨਾਲ ਹੀ ਤੁਹਾਨੂੰ ਮਤਲਬ ਉਸ ਦਾ ਇਲਾਜ ਵਾਸਤੇ ਮੈਡੀਸਨ ਮਿਲੇਗੀ, ਫ੍ਰੀ ਆਫ ਕਾਸਟ ਦਿੱਤੀ ਜਾਵੇਗੀ। POSU-NAMA ਚੈਨਲ ਇੱਥੋਂ ਚੱਲ ਰਿਹਾ ਔਰ ਜਿੰਨੇ ਵੀ ਯਾਨੀ ਕਿ ਕਿਸੇ ਵਿੱਚ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਟੈਲੈਂਟ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਟੈਲੈਂਟ ਨੂੰ ਘਰ ਜਾ ਕੇ ਵੀ ਰਿਕਾਰਡ ਕਰ ਸਕਦੇ ਹਾਂ ਔਰ ਤੁਸੀਂ ਸਟੂਡੀਓ ਦੇ ਵਿੱਚ ਵੀ ਆ ਸਕਦੇ ਹੋ। ਸੋ ਇਹ ਇੱਕ power of social unity the concept ਹੈ ਕਿ ਹਰ ਇੱਕ ਨੂੰ ਨਾਲ ਲੈ ਕੇ ਚੱਲਣਾ। ਜੱਸਲ ਸਾਹਿਬ ਇੱਕ ਅਜਿਹੀ ਸ਼ਖਸੀਅਤ ਹੈ, ਕਹਿੰਦੇ ਹੁੰਦੇ ਆ ਕਿ ਜੋ ਮਰਜ਼ੀ ਕੋਈ ਕੁਝ ਕਹੀ ਜਾਵੇ, ਲੇਕਿਨ ਇਹਨਾਂ ਨੂੰ ਪਤਾ ਹੈ ਕਿ ਮੈਂ ਸਮਾਜ ਲਈ ਯਾਰ ਮੇਰੇ ਜ਼ਿਹਨ 'ਚ ਦਰਦ ਹੈ, ਮੈਂ ਉਸ ਤੇ ਹੀ ਪੂਰਾ ਉਤਰਾਂਗਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ AMBADKar ਊਰਜਾ ਭਵਨ, ਬਾਰਨ ਮਾਜਰੀ ਅਕਾਲੀਆਂ ਰੋਡ, ਪਟਿਆਲਾ ਤੋਂ।